ਤਾਂ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਸਰਕਾਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਸੂਬਾ ਸਰਕਾਰ HighCourt ਪਹੁੰਚੀ ਹੈ। HighCourt ਦਾ ਪੰਜਾਬ ਸਰਕਾਰ ਦੇ ਵੱਲੋਂ ਰੁਖ ਕੀਤਾ ਗਿਆ ਹੈ। ਕਿ ਇਹ ਸਾਰਾ ਮਾਮਲਾ, ਫੋਨ ਲਾਈਨ ਤੇ ਮੇਰੇ ਨਾਲ ਜੁੜੇ ਹੋਏ ਨੇ dainiksavera ਦੇ ਪੋਲੀਟੀਕਲ ਐਡੀਟਰ ਜੀ ਨੀਲ, ਕਿਉਂ ਪੰਜਾਬ ਸਰਕਾਰ ਦੇ ਵੱਲੋਂ HighCourt ਦਾ ਰੁਖ ਕੀਤਾ ਗਿਆ ਹੈ?
ਹਿਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੋਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਦੇਖੋ, ਬੜਾ ਸੁਭਾਵਿਕ ਹੈ ਜਦੋਂ ਪੂਰੇ ਦੀ ਪੂਰੇ ਸਟੇਟ ਦੀ ਪੁਲਿਸ ਫੋਰਸ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਲੱਗ ਗਿਆ ਹੋਏ, ਖਾਸ ਕਰ ਉਦੋਂ ਜਦੋਂ ਇੱਕ ਜੱਜ ਦੀ ਸੁਰੱਖਿਆ ਨੂੰ ਲੈ ਕੇ ਜਿਹੜੀ ਹੈ ਇਦਾਂ ਦੀ ਚਿੰਤਾਜਨਕ ਘਟਨਾ ਜਿਹੜੀ 22 ਸਤੰਬਰ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਵਾਪਰੀ ਹੈ, ਤਾਂ ਉਸ ਤੋਂ ਬਾਅਦ ਸਟੇਟ ਦਾ ਫਿਕਰਮੰਦ ਹੋਣਾ ਵੀ ਲਾਜ਼ਮੀ ਸੀ। ਤੇ ਦੂਸਰਾ ਜੋ ਦੂਜੀਆਂ ਧਿਰਾਂ ਨੇ ਉਹਨਾਂ ਵੱਲੋਂ ਪੰਜਾਬ ਪੁਲਿਸ ਨੂੰ ਨਿਸ਼ਾਨੇ ਤੇ ਵੀ ਲਿਆ ਜਾਣ ਲੱਗ ਪਿਆ ਸੀ, ਖਾਸ ਕਰ ਵਿਰੋਧੀ ਧਿਰਾਂ, ਪੰਜਾਬ ਦੀਆਂ ਸਿਆਸੀ ਵਿਰੋਧੀ ਧਿਰਾਂ ਨੇ ਕਿ ਪੰਜਾਬ ਸਰਕਾਰ ਪੰਜਾਬ ਪੁਲਿਸ ਦਾ ਜਿਹੜਾ ਪੱਧਰ ਹੈ ਉਸ ਨੂੰ ਮੇਨਟੇਨ ਰੱਖਣ 'ਚ ਨਾਕਾਮਯਾਬ ਹੈ ਕਿਤੇ ਨਾ ਕਿਤੇ।
ਜੀ ਜੀ ਹੂੰ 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 ਹੂੰ
ਜਦੋਂ ਇਸ ਮਾਮਲੇ ਦੀ ਸੁਣਵਾਈ ਹੋ ਰਹੀ ਸੀ ਤਾਂ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਉਚੇਚੇ ਤੌਰ ਤੇ ਬਕਾਇਦਾ ਇੱਕ ਅਰਜ਼ੀ ਦਾਇਰ ਕੀਤੀ ਹੈ, ਜਿਸ ਦੇ ਉੱਤੇ ਕਿ ਹੁਣ ਅਗਲੀ ਦੁਸ਼ਹਿਰੇ ਤੋਂ ਬਾਅਦ ਜਿਹੜੀ ਅਗਲੀ ਸੁਣਵਾਈ ਹੈ ਇਸ ਕੇਸ ਦੇ ਵਿੱਚ ਉਦੋਂ ਹੋਣੀ ਹੈ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਅਜਿਹਾ ਕਰਨ ਨਾਲ ਕਿ ਤੁਸੀਂ ਕਹਿ ਦਿੱਤਾ ਕਿ ਜਦੋਂ ਵੀ ਜੱਜ ਜਿਹੜੇ ਨੇ ਉਹ ਚੰਡੀਗੜ੍ਹ ਤੋਂ ਬਾਹਰ ਜਾਂਦੇ ਨੇ ਤਾਂ ਉਹਨਾਂ ਨੂੰ ਘੱਟੋ ਘੱਟ ਪੰਜਾਬ ਪੁਲਿਸ ਦੀ ਸੁਰੱਖਿਆ ਜਿਹੜੀ ਨਾ ਦਿੱਤੀ ਜਾਵੇ, ਉਸ ਦੀ ਬਜਾਏ ਚੰਡੀਗੜ੍ਹ ਜਾਂ ਫਿਰ ਹਰਿਆਣਾ ਪੁਲਿਸ ਦੀ ਸੁਰੱਖਿਆ ਜਿਹੜੀ ਹੈ ਮੁਹੱਈਆ ਕਰਾਈ ਜਾਏ।
ਹੂੰ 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 ਹੂੰ
ਤਾਂ ਇੱਕ ਤਰ੍ਹਾਂ ਨਾਲ ਪੂਰੇ ਦੀ ਪੂਰੀ ਸਟੇਟ ਦੀ ਪੁਲਿਸ ਫੋਰਸ ਦੇ ਉੱਤੇ ਜਿਹੜਾ ਹੈ ਇਹ ਇੱਕ ਸਵਾਲੀਆ ਨਿਸ਼ਾਨ ਲੱਗਦਾ ਹੈ ਇਹਦੇ ਨਾਲ।
ਤਾਂ ਇਹ ਇੱਕ ਅਰਜ਼ੀ ਦਾਇਰ ਕਰਕੇ ਪੰਜਾਬ ਦੇ ਐਡਵੋਕੇਟ ਜਨਰਲ ਨੇ ਚੀਫ ਜਸਟਿਸ ਵਾਲੇ ਬੈਂਚ ਨੂੰ ਕਿਹਾ ਹੈ ਕਿ ਅਜਿਹੇ ਨਾਲ ਸਾਖ ਨੂੰ ਠੇਸ ਪਹੁੰਚ ਰਹੀ ਹੈ ਪੂਰੀ Punjab ਪੁਲਿਸ ਦੀ। Punjab ਪੁਲਿਸ ਦੇ ਜਿਹੜੇ ਪੂਰਾ ਮਨੋਬਲ ਹੈ, ਜਿਹੜੇ ਪੁਲਿਸ ਕਰਮਚਾਰੀ ਵੱਖ-ਵੱਖ ਲੋਕਾਂ ਦੀ ਸੁਰੱਖਿਆ 'ਚ ਲੱਗੇ ਨੇ ਜਾਂ ਆਮ ਲੋਕਾਂ ਦੀ ਜਾਨ ਮਾਲ ਦੀ ਰਾਖੀ 'ਚ ਤੈਨਾਤ ਨੇ, ਤਾਂ ਉਹਨਾਂ ਦਾ ਮਨੋਬਲ ਡਿੱਗਦਾ ਇਹਦੇ ਨਾਲ ਕਿ ਉਹਨਾਂ ਦੇ ਪੂਰੀ ਇੱਕ ਘਟਨਾ ਨੂੰ ਲੈ ਕੇ ਪੂਰੀ ਦੀ ਪੂਰੀ ਪੂਰੀ ਜਿਹੜੀ ਸੂਬੇ ਦੀ ਪੁਲਿਸ ਫੋਰਸ ਹੈ ਤੇ ਉਹਨੂੰ ਹੀ ਜਿਹੜਾ ਹੈ ਸਵਾਲਾਂ ਦੇ ਘੇਰੇ 'ਚ ਖੜਾ ਕਰ ਦਿੱਤਾ ਹੈ। ਉਹਦੀ ਹੀ ਡੈਡੀਕੇਸ਼ਨ, ਉਹਦੀ ਹੀ ਜਿਹੜੀ ਪ੍ਰਤੀਬੱਧਤਾ ਹੈ ਡਿਊਟੀ ਦੇ ਪ੍ਰਤੀ ਜਾਂ ਕਿਸੇ ਦੀ ਵੀ ਸੁਰੱਖਿਆ ਨੂੰ ਲੈ ਕੇ, ਉਸ ਨੂੰ ਜਿਹੜਾ ਹੈ ਇੱਕ ਸਵਾਲ ਉਹਦੇ ਉੱਤੇ ਖੜੇ ਹੋ ਜਾਂਦੇ ਨੇ।
ਹੂੰ
ਤੋ ਇਹ ਮਾਮਲੇ ਨੂੰ ਜਿੱਦਾਂ ਹੋਰ ਲੋਕਾਂ ਨੇ ਗੰਭੀਰਤਾ ਨਾਲ ਲਿਆ ਹੈ, ਤਾਂ ਪੰਜਾਬ ਸਰਕਾਰ ਨੇ ਵੀ ਗੰਭੀਰਤਾ ਨਾਲ ਲਿਆ ਹੈ। ਇਸ ਮਾਮਲੇ ਨੂੰ ਲੈ ਕੇ ਜਿਹੜਾ ਹੈ ਇੱਕ ਅਰਜ਼ੀ ਦਾਇਰ ਕਰ ਦਿੱਤੀ ਗਈ ਸੀ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ, ਪੂਰੇ ਜਿਹੜੀ ਡੈਡੀਕੇਸ਼ਨ ਹੈ Punjab ਪੁਲਿਸ ਦੀ ਆਪਣੀ ਡਿਊਟੀ ਪ੍ਰਤੀ, ਉਸ ਦਾ ਖਿਆਲ ਰੱਖਿਆ ਜਾਏ, ਅਜਿਹਾ ਕਰਕੇ ਤੇ ਦੁਬਾਰਾ ਸੋਚਿਆ ਜਾਏ।
ਹੂੰ
ਇਸ ਤਰ੍ਹਾਂ ਦੇ ਇੱਕ ਇਨ ਜਨਰਲ ਪਰਸਪੈਕਟਿਵ ਜਦੋਂ ਤੁਸੀਂ ਹੁਕਮ ਦੇ ਦਿੰਦੇ ਹੋ ਤਾਂ ਇਹਦਾ ਇੰਪੈਕਟ ਬੁਰਾ ਪੈ ਸਕਦਾ Punjab ਪੁਲਿਸ ਦੇ ਉੱਤੇ।
ਹੂੰ ਜੀ ਨੀਲ, ਇਸ ਨੂੰ ਹਰਮੰਦਰ ਸਾਹਿਬ ਦੇ ਵਿੱਚ ਜਿਹੜੀ ਘਟਨਾ ਹੋਈ ਸੀ ਉਸ ਤੋਂ ਬਾਅਦ ਹੈ ਜੋੜ ਕੇ ਇਸ ਨੂੰ ਮੰਨਿਆ ਜਾ ਰਿਹਾ?
ਜੀ ਬਿਲਕੁਲ, 22 ਸਤੰਬਰ ਨੂੰ ਇਹ ਘਟਨਾ ਵਾਪਰਦੀ ਹੈ। ਜਸਟਿਸ ਸ਼ੇਖਾਵਤ ਉੱਥੇ ਮੱਥਾ ਟੇਕਣ ਗਏ ਸੀ।
ਹੂੰ ਹੂੰ
ਉਹਨਾਂ ਦੇ ਪਰਸਨਲ ਸਿਕਿਉਰਿਟੀ ਅਫਸਰ ਸੀ ਜਿਹੜੇ, ਉਹਨਾਂ ਤੋਂ ਕਿਸੇ ਇੱਕ ਵਿਅਕਤੀ ਨੇ ਉਹਨਾਂ ਦਾ ਜਿਹੜੀ ਹੈਗੀ ਆ ਹਥਿਆਰ ਖੋਹ ਲਿਆ ਗਿਆ।
ਪਿਸਤੌਲ ਖੋ ਕੇ। ਜੀ ਜੀ।
ਹਾਂ, ਤੇ ਜਦੋਂ ਉਹਨਾਂ ਨੇ ਆਪਣਾ ਹਥਿਆਰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਇਸੇ ਦੌਰਾਨ ਉਸ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਹੂੰ ਹੂੰ
ਤੇ ਇਸ ਮਾਮਲੇ ਦਾ ਜਿਹੜਾ ਹੈ ਸੁਓ ਮੋਟੋ ਕੋਗਨੀਜੈਂਸ ਜਿਹੜਾ ਲਿਆ ਸੀਗਾ ਚੀਫ ਜਸਟਿਸ ਦੀ ਅਗਵਾਈ ਵਾਲੀ ਬੈਂਚ ਨੇ, ਹਾਈ Court ਨੇ ਲਿਆ ਸੀ ਕਿ ਇਹਦੇ ਤੇ ਪੰਜਾਬ ਸਰਕਾਰ, ਖਾਸ ਕਰ ਪੰਜਾਬ ਦੇ ਡੀਜੀਪੀ ਨੂੰ ਨਿੱਜੀ ਤੌਰ ਦੇ ਉੱਤੇ ਵੀਡੀਓ ਕਾਨਫਰੰਸਿੰਗ ਰਾਹੀਂ ਅਗਲੇ ਹੀ ਦਿਨ ਜਿਹੜਾ ਤਲਬ ਕਰ ਲਿਆ ਗਿਆ ਸੀ।
ਹੂੰ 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 ਹੂੰ
ਡੀਜੀਪੀ ਪੇਸ਼ ਹੋਏ ਸੀ। ਡੀਜੀਪੀ ਨੇ ਇਸ ਮਾਮਲੇ 'ਚ ਗਹਿਰੀ ਜਾਂਚ ਕਰਨ ਦੀ ਦਾ ਜਿਹੜਾ ਭਰੋਸਾ ਦਿੱਤਾ ਸੀ ਤੇ ਅਗਲੀ ਤਰੀਕ ਦੇ ਉੱਤੇ ਰਿਪੋਰਟ ਪੇਸ਼ ਕਰਨ ਦੀ ਜਿਹੜੀ ਹੈਗੀ ਹੈ ਉਹਨਾਂ ਨੇ ਕਿਹਾ ਸੀ ਕਿ ਉਹ ਕਰਨਗੇ। ਤੇ ਮਾਮਲੇ 'ਚ ਵਿਅਕਤੀ ਦੀ ਕਾਫੀ ਦੇਰ ਤੱਕ ਪਛਾਣ ਹੀ ਨਹੀਂ ਹੋਈ, ਫਿਰ ਬਾਅਦ 'ਚ ਪਤਾ ਲੱਗ ਗਿਆ ਸੀ ਕਿ ਉਹ ਵਿਅਕਤੀ ਕੌਣ ਹੈ।
ਜੀ ਜੀ।
ਪਰ ਇਹ ਮਾਮਲਾ ਕਿਉਂ ਵਾਪਰਿਆ, ਕੀ ਜਸਟਿਸ ਸ਼ੇਖਾਵਤ ਨਿਸ਼ਾਨੇ ਤੇ ਸੀ ਉਸ ਵਿਅਕਤੀ ਦੇ ਜਿਹਨੇ ਸੁਸਾਈਡ ਕੀਤਾ ਹੈ ਜਾਂ ਹਮਲਾਵਰ ਦੇ, ਜਾਂ ਫਿਰ ਉਹ ਆਪਣਾ ਸੁਸਾਈਡ ਹੀ ਕਰਨ ਆਇਆ ਸੀ?
ਹੂੰ ਹੂੰ
ਇਸ ਗੱਲ ਦਾ ਜਵਾਬ, ਇਹਨਾਂ ਸਵਾਲਾਂ ਦਾ ਜਵਾਬ ਹੁਣ ਤੱਕ ਨਹੀਂ ਮਿਲ ਸਕਿਆ, ਜਿਸ ਨੂੰ ਲੈ ਕੇ HighCourt ਨੇ ਤਾਂ ਚਿੰਤਾ ਜ਼ਾਹਰ ਕੀਤੀ ਸੀ, ਬਾਰ ਐਸੋਸੀਏਸ਼ਨ ਨੇ, ਬਾਰ ਕੌਂਸਲ ਨੇ ਜਾਂ ਹੋਰ ਧਿਰਾਂ ਨੇ ਵੀ ਬੜੀ ਗਹਿਰੀ ਚਿੰਤਾ ਜ਼ਾਹਰ ਕੀਤੀ ਸੀ ਕਿ ਕੀ ਇਹ ਜਸਟਿਸ ਸ਼ੇਖਾਵਤ ਤਾਂ ਕਿਤੇ ਨਿਸ਼ਾਨੇ ਤੇ ਨਹੀਂ ਸਨ।
ਜੀ ਜੀ।
ਤਾਂ ਇਸ ਮਾਮਲੇ 'ਚ ਜਿਹੜਾ ਫਿਰ ਜਦੋਂ HighCourt ਨੇ ਪੰਜਾਬ ਦੇ ਡੀਜੀਪੀ ਨੂੰ ਤਲਬ ਕੀਤਾ ਸੁਓ ਮੋਟੋ ਕੋਗਨੀਜੈਂਸ ਲੈਂਦੇ ਹੋਏ, ਤਾਂ ਨਾਲ ਹੀ ਪੰਜਾਬ ਸਰਕਾਰ ਨੂੰ ਜਿਹੜਾ ਹੈ ਇਸ 'ਚ ਧਿਰ ਬਣਾਇਆ। ਹੋਰ ਐਸਐਸਪੀ ਅੰਮ੍ਰਿਤਸਰ ਤੋਂ ਵੀ ਜਵਾਬ ਤਲਬੀ ਕੀਤੀ ਗਈ ਹੈ, ਵਿਦਇਨ ਡਿਪਾਰਟਮੈਂਟ ਵੀ ਕੀਤੀ ਗਈ ਹੈ।
ਹੂੰ
ਤਾਂ ਉਸ ਦੇ ਨਾਲ ਹੀ ਜਿਹੜਾ HighCourt ਨੇ ਕਹਿ ਦਿੱਤਾ ਸੀ ਕਿ ਜਦੋਂ ਵੀ ਜੱਜ ਬਾਹਰ ਜਾਂਦੇ ਨੇ, ਚੰਡੀਗੜ੍ਹ ਤੋਂ ਖਾਸ ਕਰ ਬਾਹਰ ਜਾਂਦੇ ਨੇ, ਤਾਂ ਇਹਨਾਂ ਦੀ ਸੁਰੱਖਿਆ ਬਦਲ ਦਿੱਤੀ ਜਾਏ, Punjab ਪੁਲਿਸ ਦੀ ਸੁਰੱਖਿਆ ਹਟਾ ਦਿੱਤੀ ਜਾਏ ਤੇ ਹੋਰ ਜੱਜਾਂ ਦੀ ਵੀ ਸੁਰੱਖਿਆ ਜਿਹੜੀ ਹੈ ਮੁਸਤੈਦ ਕਰਨ ਦੇ ਹੁਕਮ ਦਿੱਤੇ ਸਨ। ਤੇ ਨਾਲ ਹੀ ਨਾਲ ਉਹ ਕਹਿ ਗਏ ਕਿ Punjab ਪੁਲਿਸ ਦੀ ਸੁਰੱਖਿਆ ਨਾ ਦਿੱਤੀ ਜਾਏ।
ਹੂੰ
ਤਾਂ ਇਸ ਗੱਲ ਨੂੰ ਲੈ ਕੇ ਜਿਹੜਾ ਬੜੀ ਵੱਡੀ ਚਰਚਾ ਛਿੜੀ ਹੋਈ ਹੈ ਕਿ ਪੰਜਾਬ ਪੁਲਿਸ ਨਾਕਾਬਲ ਹੈ, ਕਿ ਪੰਜਾਬ ਪੁਲਿਸ ਜਿਹੜੀ ਹੈਗੀ ਹੈ ਇਸ ਗੱਲ ਦੇ ਸਮਰੱਥ ਨਹੀਂ ਕਿ ਉਹ ਕਿਸੇ ਨੂੰ ਸੁਰੱਖਿਆ ਦੇ ਸਕੇ।
ਜੀ ਜੀ
ਸੋ ਇਹ ਮਾਮਲੇ ਦੇ ਬਿਲਕੁਲ ਇੱਕ ਵੱਖਰੀ ਜਿਹੜੀ ਦਿਸ਼ਾ ਜਿਹੜੀ ਇਹਨੂੰ ਮਿਲ ਗਈ, ਵੱਖਰਾ ਇੰਪੈਕਟ ਇਹਦਾ ਜਿਹੜਾ ਇਹਦੇ ਅਰਥ ਜਿਹੜੇ ਕੱਢੇ ਜਾਣ ਲੱਗ ਪਏ। ਤਾਂ ਹੁਣ ਦੇਖਦੇ ਹਾਂ ਕਿ ਦੁਸਹਿਰੇ ਤੋਂ ਬਾਅਦ ਜਦੋਂ ਵੀ ਇਸ ਮਾਮਲੇ 'ਚ ਅਗਲੀ ਸੁਣਵਾਈ ਹੋਣੀ ਹੈ, ਪੰਜਾਬ ਦੇ ਡੀਜੀਪੀ ਨੇ ਵੀ ਰਿਪੋਰਟ ਦੇਣੀ ਹੈ, ਤਾਂ ਉਦੋਂ ਕੀ ਦੁਬਾਰਾ ਜਿਹੜੀ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਉਹਨਾਂ ਦੀ ਜਿਹੜੀ ਅਰਜ਼ੀ ਹੈ ਕਿ ਪੰਜਾਬ ਪੁਲਿਸ ਬਾਰੇ ਜੋ ਟਿੱਪਣੀਆਂ ਕੀਤੀਆਂ ਗਈਆਂ ਨੇ ਇਹਨਾਂ ਨੂੰ ਵਾਪਸ ਲਿਆ ਜਾਏ ਤੇ ਉਹਨਾਂ ਦੀ ਸੁਰੱਖਿਆ ਨਾ ਦੇਣ ਦੇ ਹੁਕਮਾਂ ਨੂੰ ਬਦਲਿਆ ਜਾਏ, ਤਾਂ ਇਹਨੂੰ ਇੱਕ ਨਿੱਜੀ ਪੀਐਸਓ ਦੀ ਗਨ ਖੋਹਣ ਦੀ ਘਟਨਾ ਤੇ ਖੁਦਕੁਸ਼ੀ ਕਰਨ ਦੀ ਘਟਨਾ ਤੱਕ ਹੀ ਸੀਮਿਤ ਰੱਖਿਆ ਜਾਏ, ਇਹ ਇਨਡਾਇਰੈਕਟਲੀ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਕਹਿਣਾ ਚਾਹੁੰਦੀ ਹੈ ਤੇ ਪੰਜਾਬ ਦੇ ਐਡਵੋਕੇਟ ਜਨਰਲ ਕਹਿਣਾ ਚਾਹੁੰਦੇ ਨੇ ਕਿ ਇਸ ਨੂੰ ਇਹ ਨਾ ਕਿਹਾ ਜਾਏ ਕਿ ਪੂਰੀ ਦੀ ਪੂਰੀ ਪੰਜਾਬ ਪੁਲਿਸ ਜਿਹੜੀ ਹੈ ਇਸ ਲਈ ਜ਼ਿੰਮੇਵਾਰ ਹੈ ਜਾਂ ਉਹ ਨਾਕਾਬਲ ਹੈ ਆਪਣੀ ਡਿਊਟੀ ਨਿਭਾਉਣ ਦੇ, ਆਪਣੀ ਪ੍ਰਤੀਬੱਧਤਾ ਤੇ, ਉਹਨਾਂ ਦੀ ਪ੍ਰਤੀਬੱਧਤਾ ਤੇ ਸ਼ੱਕ ਨਾ ਕੀਤਾ ਜਾਏ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਅਹਿਮ ਖਬਰ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ HighCourt ਦਾ ਰੁਖ ਕੀਤਾ ਗਿਆ ਹੈ। ਜੱਜਾਂ ਦੀ ਸੁਰੱਖਿਆ ਲਈ ਪੰਜਾਬ ਪੁਲਿਸ ਦੀ ਤਾਇਨਾਤੀ ਨਾ ਕਰਨ ਲਈ HighCourt ਦੇ ਹੁਕਮਾਂ ਨੂੰ ਵਾਪਸ ਲੈਣ ਦੀ ਗੱਲ ਆਖੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹਰਮੰਦਰ ਸਾਹਿਬ ਦੇ ਵਿੱਚ ਜਦੋਂ ਜੱਜ ਦੀ ਸੁਰੱਖਿਆ ਦੇ ਵਿੱਚ ਮੌਜੂਦ ਏਐਸਆਈ ਅਸ਼ਵਨੀ ਕੁਮਾਰ ਦੀ ਪਿਸਤੌਲ ਖੋਹ ਕੇ ਖੁਦਕੁਸ਼ੀ ਕਰਨ ਦੇ ਜਿਹੜਾ ਇੱਕ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਸੀ, ਉਹ ਮਾਮਲਾ HighCourt ਦੇ ਵਿੱਚ ਪਹੁੰਚਿਆ, ਜਿੱਥੇ ਕਿਹਾ ਜਾ ਰਿਹਾ ਹੈ ਕਿ ਜਦੋਂ ਕੋਈ ਜੱਜ ਬਾਹਰ ਜਾਂਦਾ ਤਾਂ ਚੰਡੀਗੜ੍ਹ ਦੀ ਪੁਲਿਸ ਜਾਂ ਹਰਿਆਣੇ ਦੀ ਪੁਲਿਸ ਉਹਨਾਂ ਦੀ ਸੁਰੱਖਿਆ ਕਰਨ। HighCourt ਦੇ ਵਿੱਚ ਇਹ ਸਾਰਾ ਮਾਮਲਾ ਗਿਆ, ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਪੁਲਿਸ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੋ ਜਾਣਗੇ ਜੇਕਰ ਅਜਿਹਾ ਹੁੰਦਾ ਤਾਂ ਆਪਣੇ ਹੁਕਮ ਵਾਪਸ ਲੈਣ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਅਹਿਮ ਖਬਰ ਜਿਹੜੀ ਪੰਜਾਬ ਸਰਕਾਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੇ ਵੱਲੋਂ HighCourt ਦਾ ਰੁਖ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।